ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਬਵੰਜਾ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਸ਼ਲੋਕ ਭਾਵ ਸੱਚਾ ਕਥਨ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਨਾਨਕ ਪਿਤਾ ਜੀ ਦੱਸ ਰਹੇ ਹਨ ਕਿ ਹੇ ਮਨੁੱਖ, ਮੈਂ ਤੈਨੂੰ ਸੰਸਾਰ ਦਾ, ਤੇਰੀ ਜ਼ਿੰਦਗੀ ਤੇ ਤੇਰੀ ਮੰਜ਼ਲ ਬਾਰੇ ਭੇਦ ਖੋਲ੍ਹਦਾ ਹਾਂ। ਪਵਨ ਗੁਰੂ ਭਾਵ ਹਵਾ, ਇਹ ਗੁਰੂ ਦੇ ਨਿਆਈਂ ਹੈ, ਜਿਹੜੀ ਹਰ ਵੇਲੇ ਰੁਮਕਦੀ ਠੁਮਕਦੀ ਠੰਡੀ ਮਿੱਠੀ ਕਈ ਰੰਗਾਂ ਵਿੱਚ ਸਾਨੂੰ ਆਪਣੀ ਹੋਂਦ ਮਹਿਸੂਸ ਕਰਾਉਂਦੀ ਹੈ। ਚਲਦੀ ਫਿਰਦੀ ਇਹ ਗੁਰੂ ਰੂਪ ਭਾਵ ਗਿਆਨ ਹੈ। ਗਿਆਨ ਤੋਂ ਬਿਨਾਂ ਕੋਈ ਜ਼ਿੰਦਗੀ ਦਾ ਅਰਥ ਹੀ ਨਹੀਂ ਹੈ। ਬਿਨਾਂ ਗਿਆਨ ਦੇ ਮਨੁੱਖ ਇੱਕ ਪੱਥਰ ਦੀ ਤਰ੍ਹਾਂ ਹੈ, ਹੋਰ ਕੁਝ ਨਹੀਂ। ਗਿਆਨ ਨਾਲ ਹੀ ਤੂੰ ਇੱਕ ਮਹਾਨ ਵਿਅਕਤੀ ਬਣ ਸਕਦਾ ਹੈ। ਪਾਣੀ ਪਿਤਾ ਭਾਵ ਜੀਵਨ ਜਿਊਣ ਵਾਸਤੇ ਪਾਣੀ ਅਤੀ ਜ਼ਰੂਰੀ ਹੈ, ਸਰੀਰ ਨੂੰ ਚਲਾਉਣ ਲਈ, ਸਰੀਰ ਦਾ ਸੰਤੁਲਨ ਰੱਖਣ ਲਈ। ਮਾਤਾ ਧਰਤ ਭਾਵ ਧਰਤੀ ਮਾਂ ਰੂਪ ਹੈ। ਇਸ ਦੇ ਵਿੱਚ ਉਪਜਾਊ ਸ਼ਕਤੀ ਭਰੀ ਪਈ ਹੈ। ਇਸ ਦਾ ਪਾਣੀ ਪਿਤਾ ਨਾਲ ਮੇਲ ਨਾ ਹੋਵੇ ਤਾਂ ਇਹ ਬੰਜਰ ਹੈ, ਕੁਝ ਵੀ ਨਹੀਂ ਹੈ। ਕੋਈ ਇਸ ਦਾ ਅਰਥ ਹੀ ਨਹੀਂ ਰਹਿ ਜਾਂਦਾ। ਦੋਨਾਂ ਦੇ ਮੇਲ ਤੋਂ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਪਦਾਰਥਾਂ ਦੀ ਪ੍ਰਾਪਤੀ ਕਰਨ ਲਈ ਹਵਾ ਭਾਵ ਗਿਆਨ ਦੀ ਜ਼ਰੂਰਤ ਹੁੰਦੀ ਹੈ।
ਦਿਵਸ ਤੇ ਰਾਤ, ਇਹਨਾਂ ਦੋਹਾਂ ਦੇ ਵਿੱਚ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਤੱਕ ਸਾਰਾ ਸਮਾਂ ਜੀਵਨ ਦੀ ਖੇਡ ਲੀਲਾ ਵਿੱਚ ਚੱਲਦਾ ਹੈ। ਇਹਦੇ ਵਿੱਚ ਹੀ ਈਸ਼ਵਰ ਦਾ ਪੈਦਾ ਕੀਤਾ ਹੋਇਆ ਜਗਤ, ਸਭ ਜੀਵ ਜੰਤੂ, ਬਨਸਪਤੀ ਪੈਦਾ ਹੁੰਦੇ ਹਨ, ਵੱਡੇ ਹੁੰਦੇ ਹਨ, ਖੇਡਾਂ ਖੇਡਦੇ ਰਹਿੰਦੇ ਹਨ, ਮਹਾਨ ਪ੍ਰਾਪਤੀਆਂ ਕਰਦੇ ਹਨ ਤੇ ਫਿਰ ਖਤਮ ਹੋ ਜਾਂਦੇ ਹਨ। ਇੱਥੋਂ ਤੱਕ ਤਾਂ ਗੁਰੂ ਜੀ ਨੇ ਗੱਲ ਸੰਸਾਰ ਦੀ ਕੀਤੀ ਹੈ, ਜੋ ਅਸੀਂ ਸਾਰੀਆਂ ਪਿਛਲੀਆਂ ਪੌੜੀਆਂ ਵਿੱਚ ਇਸ ਦੀ ਵਿਆਖਿਆ ਸੁਣਦੇ ਤੇ ਸਮਝਦੇ ਆਏ ਹਾਂ। ਅੱਗੋਂ ਕਹਿੰਦੇ ਹਨ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਹੇ ਮਨੁੱਖ, ਸਾਰੀ ਸ੍ਰਿਸ਼ਟੀ ਦੀ ਸਰਦਾਰੀ ਤੇਰੇ ਕੋਲ ਹੈ। ਤੇਰਾ ਵਿਕਸਿਤ ਦਿਮਾਗ ਅਤੇ ਮਨ ਕਰਮ ਕਰਦਾ ਹੈ। ਈਸ਼ਵਰ ਦੇ ਬਣਾਏ ਹੋਏ ਕਾਨੂੰਨਾਂ ਦੁਆਰਾ ਤੂੰ ਕਰਮ ਕਰਨੇ ਹੁੰਦੇ ਹਨ। ਜ਼ਿੰਦਗੀ ਦੀ ਖੇਡ ਖੇਡਣੀ ਹੁੰਦੀ ਹੈ। ਜ਼ਿੰਦਗੀ ਦੇ ਰਸ ਭੋਗਣੇ ਹੁੰਦੇ ਹਨ। ਤੇਰੇ ਲਈ ਈਸ਼ਵਰ ਨੇ ਆਪਣੀ ਕੁਦਰਤ ਦੁਆਰਾ ਬੜੇ ਮੌਕੇ ਬਣਾਏ ਹਨ, ਵਸਤੂਆਂ ਬਣਾਈਆਂ ਹਨ। ਉਹਨਾਂ ਦਾ ਤੂੰ ਆਨੰਦ ਮਾਣਦਾ ਹੈ। ਆਪਣੇ ਮਨ, ਚਿੱਤ ਅਤੇ ਬੁੱਧ ਨਾਲ ਕਰਮ ਕਰਦਾ ਹੈ। ਇਹ ਜੀਵਨ ਖੇਡ ਲੀਲਾ ਤੂੰ ਪੰਜ ਮੁੱਖ ਗੋਟੀਆਂ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਖੇਡਦਾ ਰਹਿੰਦਾ ਹੈ। ਇਸ ਤਰ੍ਹਾਂ ਤੂੰ ਚੰਗੇ ਕੰਮ ਵੀ ਕਰਦਾ ਹੈ, ਬੁਰੇ ਕੰਮ ਵੀ ਕਰਦਾ ਹੈ। ਨਿਰੰਕਾਰ, ਜੋ ਸੰਸਾਰ ਤੇ ਮਨੁੱਖੀ ਜ਼ਿੰਦਗੀ ਦਾ ਮਾਲਕ ਹੈ, ਉਹ ਫਿਰ ਤੇਰੇ ਤੋਂ ਹਿਸਾਬ ਕਿਤਾਬ ਮੰਗਦਾ ਰਹਿੰਦਾ ਹੈ ਤੇ ਉਹਨਾਂ ਤੇਰੇ ਕਰਮਾਂ ਅਨੁਸਾਰ ਤੈਨੂੰ ਦੁੱਖ ਸੁੱਖ ਦਿੰਦਾ ਰਹਿੰਦਾ ਹੈ। ਇਹ ਤਾਂ ਨਾਲ ਨਾਲ ਲੇਖਾ ਜੋਖਾ ਹੁੰਦਾ ਰਹਿੰਦਾ ਹੈ ਤੇ ਜ਼ਿੰਦਗੀ ਦੇ ਅਖੀਰ ਵਿੱਚ ਵਾਧਾ ਘਾਟਾ ਪੂਰਾ ਹੋ ਜਾਂਦਾ ਹੈ ਦੁੱਖਾਂ ਸੁੱਖਾਂ ਦੇ ਰੂਪ ਵਿੱਚ।
ਜੇਕਰ ਹੇ ਮਨੁੱਖ, ਤੂੰ ਸਰਬ ਉੱਤਮ ਆਪਣੇ ਮਾਲਕ ਤੇ ਮਾਤਾ ਪਿਤਾ ਈਸ਼ਵਰ ਨਾਲ ਜੁੜ ਕੇ ਰਹਿੰਦਾ ਹੈ, ਉਹਦੇ ਗੁਣ ਗਾਇਨ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਪਿਆਰ ਦਿੰਦਾ ਹੈ, ਲੈਂਦਾ ਹੈ, ਸਾਰੇ ਜੀਵਾਂ ਨੂੰ ਤੂੰ ਇੱਕ ਬਾਗ ਵਿੱਚ ਖਿੜੇ ਹੋਏ ਫੁੱਲਾਂ ਦੀ ਨਿਆਈਂ ਸਮਝਦਾ ਹੈ, ਸੁਗੰਧੀ ਮਾਣਦਾ ਹੈ ਤੇ ਆਪਣੀ ਸੁਗੰਧੀ ਵੀ ਵੰਡਦਾ ਹੈ, ਤਾਂ ਤੇਰਾ ਲੈਣ ਦੇਣ, ਤੇਰੀਆਂ ਪ੍ਰਾਪਤੀਆਂ ਖੁਸ਼ਬੂਦਾਰ ਬਣ ਜਾਂਦੀਆਂ ਹਨ ਤੇ ਤੂੰ ਈਸ਼ਵਰ ਪਿਤਾ ਦਾ ਸੱਚਾ ਬੱਚਾ, ਗੁਣਾਂ ਭਰਪੂਰ, ਸਨਮਾਨਯੋਗ ਬਣ ਜਾਂਦਾ ਹੈ। ਤਾਂ ਫਿਰ ਈਸ਼ਵਰ ਤੈਨੂੰ ਆਪਣੀਆਂ ਸਾਰੀਆਂ ਬਰਕਤਾਂ ਨਾਲ, ਖੁਸ਼ੀਆਂ ਨਾਲ ਨਿਵਾਜਦਾ ਹੈ ਤੇ ਅੰਤ ਵਿੱਚ ਤੈਨੂੰ ਹਰ ਤਰ੍ਹਾਂ ਨਾਲ ਸੁਰਖਰੂ ਕਰ ਦਿੰਦਾ ਹੈ ਤੇ ਆਪਣੇ ਗਲੇ ਲਗਾ ਲੈਂਦਾ ਹੈ। ਈਸ਼ਵਰ ਆਨੰਦ ਸਰੂਪ ਹੈ, ਪਰਮ ਆਨੰਦ ਹੈ ਤੇ ਤੂੰ ਵੀ ਉਸ ਦਾ ਇੱਕ ਅੰਗ ਬਣ ਜਾਂਦਾ ਹੈ। ਆਓ ਆਪਾਂ ਰਲ ਕੇ ਆਖੀਏ, ਗੁਣੀ ਨਿਧਾਨ, ਸੁਮੱਤ ਦੇ ਦਾਤੇ, ਗਿਆਨ ਦੇ ਮਹਾਸਾਗਰ, ਮਨ ਦੇ ਹੁਸਨਲ ਚਿਰਾਗ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।